PSD India news channel ਤੇ ਤੁਹਾਡਾ ਹਾਰਦਿਕ ਸਵਾਗਤ ਕਰਦੀ ਹਾਂ। ਡਬਲ ਮਰਡਰ, ਪਿਓ ਨੇ ਆਪਣੀ ਹੀ ਧੀ ਅਤੇ ਦੋਹਤੀ ਦਾ ਕੀਤਾ ਕਤਲ, ਪੁਲਿਸ ਵੱਲੋਂ ਤੁਰੰਤ ਕਾਰਵਾਈ। ਬਠਿੰਡਾ ਤੋਂ ਅਤੀ ਦੁਖਦਾਇਕ ਖਬਰ ਆਈ ਸਾਹਮਣੇ। ਪੱਤਰਕਾਰ ਰਸ਼ਪਾਲ ਹੈਪੀ ਸ਼ਰਮਾ ਦੀ ਖਾਸ
ਥਾਣਾ ਸਦਰ ਬਠਿੰਡਾ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਰਾਜਵੀਰ ਸਿੰਘ ਰਾਜਾ ਨੰਬਰਦਾਰ ਵਾਸੀ ਵਿਰਕ ਕਲਾਂ ਨੇ ਆਪਦੀ ਲੜਕੀ ਦਾ ਜਿਹੜਾ ਹੈਗਾ ਉਹ ਜਿਹੜੀ ਬੱਸ ਅੱਡੇ ਤੇ ਖੜੀ ਸੀ ਤੇ ਉਹਦਾ ਮਰਡਰ ਕਰਤਾ ਹੈ। ਤਾਂ ਪੁਲਿਸ ਪਾਰਟੀ ਉੱਥੇ ਪਹੁੰਚੀ ਤਾਂ ਜਿਹੜਾ ਲੜਕੀ ਦੀ ਉੱਥੇ ਦੀ ਜਿਹੜੀ ਉਹਦੀ ਡੈੱਡ ਬਾਡੀ ਜਿਹੜੀ ਹੈਗੀ ਆ ਉਹ ਪਈ ਸੀਗੀ ਤੇ ਉਹਦਾ ਜਿਹੜਾ ਬੱਚਾ ਸੀ, ਕਰੀਬ 1.5 ਤੋਂ 2 ਸਾਲ ਦੀ ਬੇਟੀ ਹੈ ਉਹਦੀ ਲੜਕੀ ਦੀ, ਜਸ਼ਮਨਦੀਪ ਕੌਰ ਦੀ, ਤੇ ਉਹ ਜਿਹੜੀ ਹੈਗੀ ਆ ਉਹ ਵੀ ਇੰਜਰਡ ਕਰ ਦਿੱਤੀ ਗਈ ਹੈ। ਤਾਂ ਉਹਨੂੰ ਨਾਲ ਦੀ ਨਾਲ ਪੁਲਿਸ ਪਾਰਟੀ ਨੇ ਜਿਹੜਾ ਹੈਗਾ ਬੱਚੇ ਨੂੰ ਉੱਥੇ ਸਿਵਲ ਹਸਪਤਾਲ ਦਾਖਲ ਕਰਾਇਆ ਬਠਿੰਡਾ, ਤੇ ਜਿੱਥੇ ਜਾ ਕੇ ਉਹਦੀ ਵੀ ਡੈਥ ਜਿਹੜੀ ਹੈਗੀ ਆ ਉਹ ਹੋ ਗਈ ਕੱਲ੍ਹ ਹੀ। ਤਾਂ ਫਿਰ ਅਸੀਂ ਉਹਦੇ ਆਧਾਰ ਤੇ ਜਿਹੜਾ ਹੈਗਾ ਉਹਦੇ ਲੜਕੀ ਦਾ ਜਿਹੜਾ ਸਹੁਰਾ ਹੈਗਾ ਉਹਦੇ ਭਾਣਜੀ, ਉਹਦੇ ਬਿਆਨ ਤੇ ਜਿਹੜਾ ਹੈਗਾ ਮੁਕੱਦਮਾ ਜਿਹੜਾ ਹੈਗਾ ਮਰਡਰ ਦਾ ਕੱਲ੍ਹ ਥਾਣੇ ਸਦਰ ਬਠਿੰਡਾ 'ਚ ਅਸੀਂ ਦਰਜ ਕਰ ਲਿਆ ਗਿਆ। ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਤਾਂ ਜਿਹੜਾ ਹੈਗਾ ਜਿਹਦੇ ਵਿੱਚ ਕੱਲ੍ਹ ਅਸੀਂ ਜਿਹੜਾ ਦੋਸ਼ੀ ਹੈਗਾ ਉਹ ਵੀ ਫੜ ਲਿਆ ਗਿਆ ਹੈ, ਜਿਹੜਾ ਰਾਜਵੀਰ ਸਿੰਘ ਰਾਜਾ। ਉਹਨਾਂ ਨੇ ਦੋ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕਰਾਇਆ ਸੀਗਾ, ਇੱਕ ਰਾਜੇ ਦੇ ਖਿਲਾਫ, ਇੱਕ ਉਹਦੇ ਲੜਕੇ ਪਰਮਪਾਲ ਸਿੰਘ ਦੇ ਖਿਲਾਫ ਦਰਜ ਕਰਾਇਆ ਸੀ, ਜਿਹਦੇ 'ਚ ਇੱਕ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ, ਰਾਜਵੀਰ ਸਿੰਘ ਰਾਜਾ ਨੰਬਰਦਾਰ ਵਾਸੀ ਵਿਰਕ ਕਲਾਂ ਨੂੰ। ਤੇ ਜਿਹੜਾ ਉਹਦੇ ਕੋਲੋਂ ਜਿਹੜੇ ਕਹੀ ਦੇ ਨਾਲ ਹਥਿਆਰ ਨਾਲ ਜਿਹੜਾ ਉਹਨੇ ਮਰਡਰ ਕੀਤਾ ਸੀ, ਸਿਰ ਵਿੱਚ ਮਾਰੀ ਸੀ ਕਹੀ, ਉਹ ਵੀ ਅਸੀਂ ਬਰਾਮਦ ਕਰ ਲਈ ਗਈ ਹੈ ਤੇ ਮੋਟਰਸਾਈਕਲ ਜਿਹੜਾ ਹੈਗਾ ਉਹ ਵੀ ਰਿਕਵਰ ਕਰ ਲਿਆ ਗਿਆ।
ਕਾਰਨ ਕੀ ਸੀ? ਕਾਰਨ ਕੀ ਸੀ?
ਕਾਰਨ ਇਹ ਹੈ ਜੀ, ਅੱਜ ਤੋਂ 4-5 ਸਾਲ ਪਹਿਲਾਂ ਇਹ ਰਾਜੇ ਨੰਬਰਦਾਰ ਦੀ ਲੜਕੀ ਹੈ, ਕੋਈ ਇੰਟਰਕਾਸਟ ਜਿਹੜਾ ਹੈਗਾ, ਇਹਨੇ ਆਪਦੇ ਪਿੰਡ ਦੇ ਵਿੱਚ ਹੀ ਰਵੀ ਸ਼ਰਮਾ ਉਰਫ ਰਮਨਦੀਪ ਸ਼ਰਮਾ ਦੇ ਨਾਲ, ਜਿਹੜਾ ਉਹਦੇ ਭਾਣ ਦਾ ਲੜਕਾ ਹੈ, ਉਹਦੇ ਨਾਲ ਇਹਨੇ ਜਿਹੜੀ ਹੈਗੀ ਆ ਪ੍ਰੋਟੈਕਸ਼ਨ ਲੈ ਕੇ ਤੇ ਲਵ ਮੈਰਿਜ ਕਰਵਾਈ ਸੀਗੀ। ਤੇ ਉਹ ਇਸ ਗੱਲ ਦੇ ਰਾਜੀ ਨਹੀਂ ਸੀ ਇਹਦਾ ਬਾਪ ਜਿਹੜਾ ਹੈਗਾ, ਉਹ ਇਸ ਗੱਲ ਦੀ ਰੰਜਿਸ਼ ਸੀਗੀ, ਇਸੇ ਕਰਕੇ ਜਿਹੜਾ ਹੈਗਾ ਉਹਨਾਂ ਦਾ ਉਹ ਮਰਡਰ ਕੀਤਾ ਆਪਦੀ ਲੜਕੀ ਦਾ।